John Cena ਪਹੁੰਚ ਗਿਆ ਅਨੰਤ ਅੰਬਾਨੀ ਦੇ ਵਿਆਹ ਪ੍ਰੋਗਰਾਮ ਦੇ ਵਿੱਚ, ਜਿਹਨੂੰ ਦੇਖ ਕੇ ਫੈਨ ਜਿਹੜੇ ਗੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆਉਂਦੇ ਪਏ ਗੇ। ਤੁਹਾਨੂੰ ਦੱਸ ਦਈਏ ਕਿ John Cena ਸੁਪਰਸਟਾਰ WWE ਦਾ ਤਕਰੀਬਨ ਲੰਬਾ ਸਮਾਂ ਹੈਗਾ ਆ, John Cena ਵੱਲੋਂ WWE ਦੇ ਵਿੱਚ ਰੈਸਲਿੰਗ ਕੀਤੀ ਗਈ ਹੈਗੀ ਆ ਔਰ ਹਰ ਕੋਈ ਬੰਦਾ ਉਹਦਾ ਫੈਨ ਹੈਗਾ, ਕਿਉਂਕਿ ਉਹਨਾਂ ਦੀ ਐਂਟਰੀ ਨੂੰ ਦੇਖ ਕੇ, ਉਹਨਾਂ ਦੀ ਜਿਹੜੀ ਗੱਲਬਾਤ ਨੂੰ ਦੇਖ ਕੇ, ਜਿਹੜੀ ਰੈਸਲਿੰਗ ਕਰਨ ਦੇ ਤਰੀਕੇ ਨੂੰ ਦੇਖ ਕੇ ਹਰ ਕੋਈ ਬੰਦਾ ਜਿਹੜਾ ਹੈਗਾ ਉਹਨਾਂ ਦਾ ਫੈਨ ਹੈਗਾ ਸੀ। ਲੇਕਿਨ ਜਦੋਂ ਅਨੰਤ ਅੰਬਾਨੀਆਂ ਦੇ ਇਸ ਵਿਆਹ ਸਮਾਗਮ ਦੇ ਵਿੱਚ ਪਹੁੰਚਿਆ ਤਾਂ ਫੈਨ ਦੇ ਵਿੱਚ ਤਾਂ ਖੁਸ਼ੀ ਦੀ ਲਹਿਰ ਜਿਹੜੀ ਹੈਗੀ ਉਹ ਛਾ ਚੁੱਕੀ ਗਈ ਹੈ। ਨਵੀਂ ਲੁੱਕ ਦੇਖੋ ਤੁਸੀਂ John Cena ਦੀ। ਲੇਕਿਨ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਤਕਰੀਬਨ 2 ਮਹੀਨੇ ਹੀ ਹੋ ਚੱਲੇ ਗਏ ਆ ਅਨੰਤ ਅੰਬਾਨੀਆਂ ਦੇ ਇਹ ਵਿਆਹ ਦਾ ਪ੍ਰੋਗਰਾਮ ਦਾ ਸਿਲਸਿਲਾ ਲਗਾਤਾਰ ਜਿਹੜਾ ਹੈਗਾ ਉਹ ਚੱਲਦਾ ਆ ਨਜ਼ਰ ਆਉਂਦਾ ਪਿਆ ਗਾ। VIP ਉੱਥੇ ਪਹੁੰਚਦੇ ਪਏ ਹੈਗੇ ਨੇ, ਲੇਕਿਨ ਕਿਤੇ ਨਾ ਕਿਤੇ ਇਹਨਾਂ ਵਿਆਹ ਦਾ ਜਿਹੜਾ ਖਰਚੇ ਦੀ ਮਾਰ ਆਮ ਲੋਕਾਂ ਉੱਤੇ ਪੈ ਚੁੱਕੀ ਗਈ ਹੈ, ਕਿਉਂਕਿ ਜੀਓ ਨਹੀਂ, ਸਾਰੇ ਕੰਪਨੀਆਂ ਨੇ ਹੀ ਆਪਣੇ ਰੇਟ ਜਿਹੜੇ ਹੈਗੇ ਵਧਾ ਦਿੱਤੇ ਗਏ ਨੇ। ਪਹਿਲੋਂ ਜਿਹੜਾ ਮਹੀਨੇ ਦਾ ਰੀਚਾਰਜ 239 ਰੁਪਏ ਦਾ ਹੁੰਦਾ ਸੀ 1.5 GB ਦਾ, ਉਹ ਹੁਣ 300 ਰੁਪਏ ਦਾ ਕਰ ਦਿੱਤਾ ਗਿਆ ਗਾ। ਇਹਦਾ ਮਤਲਬ ਇਹ ਹੈਗਾ ਆ ਤੇ ਪਾਰਟੀ ਵਗੈਰਾ ਤੇ ਕਰੀਏ ਆਪਾਂ ਤੇ ਖਰਚਾ ਦਵੇ ਆਮ ਜਨਤਾ। ਤੁਹਾਡਾ ਕੀ ਕਹਿਣਾ ਇਸ ਬਾਰੇ, ਜਰੂਰ ਆਪਣੇ ਕਮੈਂਟ ਕਰਿਓ।